ਹਾਂਜੀ ਬੇਟਾ, ਕੀ ਹਾਲ ਆ? ਅੱਜ ਆਪਾਂ ਕਰ ਰਹੇ ਹਾਂ ਨੈਸ਼ਨਲ ਸਿੰਬਲਜ਼ ਆਫ ਇੰਡੀਆ। ਆਪਣਾ ਪਹਿਲਾਂ ਨੈਸ਼ਨਲ ਐਨੀਮਲ ਆਫ ਇੰਡੀਆ ਹੈਗਾ ਬੇਟਾ ਟਾਈਗਰ। ਆਪਣਾ ਨੈਸ਼ਨਲ ਬਰਡ ਆਫ ਇੰਡੀਆ ਹੈਗਾ ਪੀਕੋਕ, ਮੋਰ ਬੇਟਾ। ਨੈਸ਼ਨਲ ਫਲਾਵਰ ਆਫ ਇੰਡੀਆ ਹੈ ਲੋਟਸ ਦਾ ਫੁੱਲ ਬੇਟਾ ਆਪਣੇ ਕੋਲੇ। ਨੈਕਸਟ ਹੈ National fruit of India mango, ਅੰਬ ਬੇਟਾ। ਅੱਗੇ ਨੈਸ਼ਨਲ ਸਪੋਰਟਸ ਆਫ ਇੰਡੀਆ ਹੈ ਬੇਟਾ ਹਾਕੀ। ਅੱਗੇ National heritage animal of India elephant ਬੇਟਾ। ਨੈਕਸਟ ਹੈ ਆਪਣਾ National aquatic animal of India, ਇਹਦਾ ਆਨਸਰ ਹੈ ਬੇਟਾ ਡੋਲਫਿਨ। ਨੈਕਸਟ ਹੈ National tree of India banyan tree, ਮਤਲਬ ਬੋਹੜ ਦਾ ਦਰਖਤ ਬੇਟਾ। ਨੈਸ਼ਨਲ ਰਿਵਰ ਆਫ ਇੰਡੀਆ ਹੈ ਬੇਟਾ ਗੰਗਾ river. National currency of India ਹੈ ਬੇਟਾ ਆਪਣੀ ਇੰਡੀਅਨ ਰੁਪਏ। ਨੈਸ਼ਨਲ ਅੱਗੇ ਰੈਪਟਾਈਲ ਆਫ ਇੰਡੀਆ ਹੈ ਬੇਟਾ ਕਿੰਗ ਕੋਬਰਾ। ਅੱਗੇ ਬੇਟਾ ਨੈਸ਼ਨਲ ਐਂਥਮ ਆਫ ਇੰਡੀਆ ਹੈ ਆਪਣਾ ਜਨ ਗਣ ਮਨ। ਨੈਸ਼ਨਲ ਐਂਬਲਮ ਆਫ ਇੰਡੀਆ ਹੈ ਬੇਟਾ ਸਤਿਆਮੇਵ ਜਯਤੇ। ਨੈਸ਼ਨਲ Song of India ਹੈ ਬੇਟਾ ਆਪਣਾ ਬੰਦੇ ਮਾਤਰਮ। ਅੱਗੇ ਨੈਸ਼ਨਲ ਫਲੈਗ ਆਫ ਇੰਡੀਆ ਹੈ ਬੇਟਾ ਤਿਰੰਗਾ। ਧੰਨਵਾਦ ਬੇਟਾ ਸਾਰਿਆਂ ਦਾ।